ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੀ ਲੁੱਚੇ ਲੰਡੇ ਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ। ਨਾ ਹੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾ ਹੀ ਉਹ ਘੰਟੀ ਦਬਾਓ, ਕਿਉਂਕਿ YouTube Facebook ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ।
ਹਿਸਾਬ ਕਿਤਾਬ ਹੁਣ ਫਿਰ
ਕਿੰਨਾ ਕੁ ਹੋ ਗਿਆ?
ਸੌਰੀ, ਤੈਨੂੰ ਪਤਾ ਹੀ ਹੈਗਾ ਵੀ ਕਿੰਨਾ ਕੁ ਹੋਇਆ ਕਿੰਨਾ ਕੁ ਨਹੀਂ ਹੋ ਗਿਆ।
ਕਿੰਨਾ ਕੁ ਫਿਰ ਵੀ?
ਹੈ ਉਦੋਂ ਤਾਂ ਤੂੰ ਕਿੰਨੀ ਨਰਮ ਬਣ ਕੇ ਆਈ ਸੀ, ਅੱਜ ਤੇਰੀ ਵੀ ਅੱਖ ਮੈਨੂੰ ਐ ਪੂਰੀ ਬੁੜਕਦੀ ਲੱਗਦੀ ਹੈਗੀ। ਹੈ ਜੀਰੀ ਕਾਹਦੀ ਵੇਚ ਲਈ?
ਨਹੀਂ, ਪਹਿਲਾਂ ਲਾਲਾ ਜੀ ਉਸ ਹੌਲੀ ਹੌਲੀ ਸੰਗ ਖੁੱਲ ਜਾਂਦੀ ਸੀ, ਦੋ ਤਿੰਨ ਵਾਰ ਤੁਸੀਂ ਘਰੇ ਆ ਗਏ।
ਸੰਗ ਨਹੀਂ, ਨਾ ਨਾ, ਟਾਈਮ ਯਾਦ ਕਰਨਾ ਚਾਹੀਦਾ। ਕਿਵੇਂ ਆਈ ਤੀ ਰੋਂਦੀ ਵਿਰਕਦੀ, ਸੌਦਾ ਤੈਨੂੰ ਚੁਕਾਇਆ ਕਿ ਨਹੀਂ ਚੁਕਾਇਆ?
ਨਹੀਂ ਆਏ ਨਹੀਂ, ਮੈਂ ਕਿਹੜਾ ਤੁਹਾਨੂੰ ਸਭ ਪੈਸੇ ਨੱਪਣ ਲੱਗੀ ਆ, ਮੈਂ ਤਾਂ ਹੀ ਕਿਹਾ ਤੁਹਾਨੂੰ ਕਿੰਨੇ ਹੋ ਗਏ ਦੱਸ ਦੋ।
ਨਾਲੇ ਤੇਰੀ ਸੱਸ ਕਿੰਨੇ ਦਾ ਹੋ ਗਏ ਤੈਨੂੰ ਦੱਸ ਦਾਂਗਾ। ਨਾਲੇ ਤੇਰੀ ਸੱਸ ਬੁੜਕਦੀ ਹੈਗੀ, ਬੁੜਬੁੜ ਕਰਦੀ ਰਹਿੰਦੀ, ਜਿੱਥੇ ਵੀ ਟੱਕਰਦਾ ਬੁੜਬੁੜ ਕਰਦੀ ਹੈਗੀ।
ਕੀ ਕਹਿੰਦੀ ਹੈ? ਉਹ ਤਾਂ ਹੈ ਇਹ ਜੀ ਸੁਭਾਅ ਗਾ ਲਾਲਾ ਜੀ ਉਹਦਾ ਤਾਂ, ਉਹਦੀ ਗੱਲ ਦਾ ਟੈਨਸ਼ਨ ਨਾ ਲਿਆ ਕਰੋ। ਉਹ ਤਾਂ ਦਿਮਾਗ ਆ ਉਹਦਾ ਤਾਂ, ਹੱਲੇ ਹੱਲੇ ਦਿਮਾਗ ਸਰਾਂ ਦੇ ਦਵਾਈ ਚੱਲਦੀ ਹੈ ਤਮਾਮ ਤਾਂ।
ਤੇਰੇ ਮੂੰਹ ਮਾਨਸਾ ਦਵਾਈ ਚੱਲਦੀ ਹੈਗੀ, ਮੈਨੂੰ ਪਤਾ ਕਿਹੜਾ ਉਹਨੂੰ ਗੋਲਾ ਦਵਾਉਣੇ ਹੋਗੇ। ਦੇਖ ਤੇਰੇ ਮੂੰਹ ਨੂੰ ਸੌਦਾ ਚੁਕਾਇਆ ਹੈਗਾ।
ਹਾਂ, ਮੈਂ ਗੁਣ ਨਹੀਂ ਭੁੱਲਦੀ, ਗੁਣ ਤਾਂ ਬੰਦਾ ਇੱਕ ਵਾਰ ਹੁੰਦਾ, ਮੈਂ ਗੁਣ ਨਹੀਂ ਕਿਸੇ ਦਾ ਭੁੱਲਦੀ।
ਹਿਸਾਬ ਕਰ ਦੋ ਹੁਣ ਤੁਹਾਨੂੰ ਮੈਂ ਦੱਸਾਂ। ਹਾਂ ਹਾਂ,
ਲੈ ਲੈ ਜਲਦੀ, ਹਨੇਰਾ ਹੋਈ ਜਾਂਦਾ।
ਫਿਰ ਵੀ ਦੱਸ ਦੋ ਹਿਸਾਬ ਕਿਤਾਬ ਕਿੰਨਾ ਹੈ?
ਹਿਸਾਬ ਕਿਤਾਬ ਲੈ ਸੁਣ ਲਾ, ਤੁਹਾਡਾ ਸਾਰਾ ਟੱਬਰ ਹਿਸਾਬ ਪੁੱਛ ਕੇ ਵਗ ਜਾਂਦੇ ਹੋ। ਮੈਂ ਤਾਂ ਇਹੀ ਚੱਕਦਾ ਮਾਰ ਜੂੰਗਾ ਤੈਨੂੰ ਮੈਂ ਦੱਸਾਂ ਗੱਲ।
ਕੋਈ ਨਹੀਂ, ਪੈਸੇ ਦੇ ਦਾਂਗੇ।
ਹਾਂ ਲੈ ਚੱਕ ਲੈ, ਖੜ ਜਾ ਹੁਣ ਚੱਕ ਹੀ ਲੈਣਾ ਹੁਣ ਹਿਸਾਬ ਚੱਕ ਲੈ, ਹਿਸਾਬ ਚੱਕ ਲੈ। ਪਹਿਲਾਂ ਤੇਰਾ ਸਹੁਰਾ ਆਇਆ, ਫਿਰ ਤੇਰੀ ਸੱਸ ਆਈ। ਇਹ ਲੈ ਪਹਿਲੇ ਪੰਨੇ ਤੇ ਪਿਆ, ਇੱਕ ਪੰਨਾ ਨੰਗਿਆ ਹੋਇਆ, ਲੈ ਆਹ ਦੇਖ ਲੈ।
ਲਾਲਾ ਜੀ ਇੰਨਾ
ਨਹੀਂ ਭਾਈ ਕੋਈ ਦਿਖਾਉਂਦਾ ਨਹੀਂ ਹੁੰਦਾ, ਲੈ ਪੜ੍ਹ ਲਾ।
3700 ਰੁਪਏ ਹੈ।
ਕੀ ਐ ਨਿਗਾਹ ਲਾ ਕੇ ਦੇਖ ਲੈ ਸੌਰੀ, ਇਹ 3700 ਨਹੀਂਗਾ, ਮੂਹਰੇ ਉਹ ਹੈਗਾ
3700 ਹੈ।
3700।
1350 ਰੁਪਈਆ ਹੈਗਾ।
ਅੱਛਾ, 1350 ਰੁਪਏ ਹੈ।
ਹਾਂ 10,000 ਦਾ ਪਿਛਲੇ ਹੀ ਹੈਗਾ। ਹਾਂ
ਕੋਈ ਗੱਲ ਨਹੀਂ, ਫਿਰ 13,000 ਹੋ ਗਿਆ ਸਾਰਾ।
ਹਾਂ 13 ਤੋਂ ਉੱਤੇ ਬਣ ਜੂਗਾ।
ਕੋਈ ਨਹੀਂ, ਸਾਡੀ ਜੇ ਤਾਂ ਪੈਨਸਲ ਪੁੰਸਲ ਆਈ ਬੁੜੀ ਦੀ, ਉਹ ਤਾਂ ਦੇ ਦਾਂਗੇ।
ਲੈ ਹੁਣ ਪਿਲਸਣ ਦੀਆਂ ਗੱਲਾਂ, ਨਾ ਨਾ ਨਾ, ਫਸਲਬਾੜੀ ਵਾਲੇ ਚ ਲਊਂਗਾ ਮੈਂ ਤਾਂ।
ਕੋਈ ਨਹੀਂ, ਫਿਰ ਹੱਥ ਨੇ ਆ ਜੇ, ਹੋਰ ਕੀ ਹੈ ਫਿਰ, ਆਖਰ ਬਾਕੀ ਬੁੜੇ ਨਾਲ ਗੱਲ ਕਰ ਲਿਓ।
ਆਥਣੇ ਮੈਂ ਆ ਤਾਂ ਜਾਊਂਗਾ, ਉਹਦਾ ਪੇਗ ਲੱਗਿਆ ਹੁੰਦਾਗਾ, ਐਵੇਂ ਨਹੀਂ ਪਤਾ ਪੁੱਠਾ ਸਿੱਧਾ। ਅਸੀਂ ਬਾਣੀਏ ਵਕੀਲ ਆਥਣੇ ਨਹੀਂ ਆਉਂਦੇ ਹੁੰਦੇ, ਤੜਕੇ ਆਉਂਗਾ।
ਕੋਈ ਕਦੋਂ ਮਰਜ਼ੀ ਆ ਜਾਓ, ਤੁਹਾਡੇ ਪੈਸੇ ਅਸੀਂ ਪਿੰਡ ਛੱਡ ਕੇ ਨੀ ਭੱਜਣ ਲੱਗੇ, ਸਾਰਾ ਕੁਝ ਮਿਲੂਗਾ।
ਠੀਕ ਆ। ਹਾਂ ਹਾਂ ਹਾਂ, ਹੋਰ ਭਾਈ ਫਿਰ ਠੀਕ ਰਹਿਣੇ ਆ ਭਾਈ?
ਬਸ ਵਧੀਆ।
ਨਿੱਕਾ ਨਿਆਣਾ ਹੈਗਾ ਭਾਈ? ਮੈਨੂੰ ਤਾਂ ਨਹੀਂ ਲੱਗਦਾ ਕੋਈ ਨਿੱਕਾ ਨਿਆਣਾ ਹੋ।
ਨਹੀਂ, ਉਹ ਤਾਂ ਬਾਹਰ ਗਏ ਹੋਏ ਨੇ ਨਾ ਫਿਰ।
ਅੱਛਾ ਫਿਰ ਤਾਂ ਤੂੰ ਕੁਮਾਰੀ ਹੋਈ ਆ ਸੋਰੀਏ।
ਹਾਂਜੀ,
ਕਿਹੜੀ ਥਾਂ ਗਏ ਨੇ?
ਉਹ ਕੈਨੇਡਾ ਗਏ ਨੇਗੇ।
ਅੱਛਾ ਫਿਰ ਤਾਂ ਮੁੜਨ ਦੀ ਕੋਈ ਆਸ ਨਹੀਂ, ਕੈਨੇਡਾ ਜਿਹੜਾ ਵਗ ਗਿਆ।
ਨਹੀਂ, ਮੇਰਾ ਜੀਜਾ ਪੀਆਰ ਹੈ।
ਚੁੱਪ ਤਾਂ ਕਰ ਜਾ ਮਾੜਾ, ਦੋ ਕੁੜੀਆਂ ਗੱਲਾਂ ਕਰ ਵਿੱਚ ਬੇੜੇ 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 ਕਰਨ ਲੱਗ ਜਾਂਦੀਆਂ ਤੂੰ, ਸਾਰੀ ਸਾਰੀ ਗੱਲ ਦਾ ਸਵਾਦ ਖਰਾਬ ਕਰ ਦਿੰਦੀ ਹੈਗੀ। ਫੇਰ ਨਹੀਂ ਭਾਈ ਉਹ ਮੁੜਦਾ ਹੈਗਾ।
ਕਿਉਂ?
ਮੇਮਾ ਬਹੁਤ ਸੁਨੱਖੀਆਂ ਨੇ ਉੱਥੇ।
ਹੋਰ ਉੱਥੇ ਵਿਆਹ ਵੂ ਨਾ ਕਰਾ ਲਿਆ ਹੋਵੇ।
ਨਾ ਮਾਰ ਇਹਦੇ ਨੈਣ ਆ ਗਿਆ ਨਾ। ਕੋਈ ਨਾ ਕੋਈ ਨਾ, ਸੱਚੀ ਗੱਲ ਕਰ ਦਿੰਦਾ ਮੂੰਹ ਚ।
ਨਾ ਭਰਾਵਾ, ਮਾੜਾ ਨਾ ਬੋਲ।
ਗੱਲ ਸੁਣ ਲੈ ਮੇਰੀ, ਹੁਣ ਯੁੱਗ ਬਦਲ ਗਿਆ, ਚੁੱਪ ਕਰਕੇ ਦੇ ਦੇ ਤਲਾਕ।
ਨਾ ਨਾ ਲਾਲਾ ਜੀ, ਸ਼ਰਮ ਚਾਹੀਦੀ ਹੈ ਸੋਨੂੰ।
ਆਨਲਾਈਨ ਤਲਾਕ ਭੇਜ ਦੇ, ਤੇਰਾ ਉਰੇ ਸਾਕ ਕਰ ਦਿੰਦੇ ਹੈਗੇ।
ਹਾਏ।
ਲਾਲਾ ਜੀ, ਕਹੇ ਜੀਆਂ ਗੱਲਾਂ ਕਰਦੇ ਹੋ ਹੈ?
ਹੈਂ?
ਇਹਦਾ ਘਰ ਜਨੂੰ ਆਥਣ ਤੜਕੇ ਫੋਨ ਲਾਉਂਦਾ ਇਹਨੂੰ, ਪੀਆਰ ਹੈਗਾ ਮੇਰਾ ਜੀਜਾ ਆ, ਪਿਛਲੇ ਮਹੀਨੇ ਇਹਦਾ ਵੀਜ਼ਾ ਲਵਾ ਦੇਣਾ, ਥੋੜੇ ਜਿਹੇ ਟਾਈਮ ਬਾਅਦ ਉਹਨਾਂ ਨੇ ਮੇਰਾ ਵੀਜ਼ਾ ਲਵਾ ਦੇਣਾ ਮੰਗਰੀ। ਤਾਂ ਹੀ ਤਾਂ ਮੈਂ
ਪੀਆਰ ਫੇਰ ਹੀ ਹੋਇਆ ਹੋਊਗਾ ਜੇ ਵਿਆਹ ਕਰਾਇਆ ਹੋਊਗਾ, ਐਡੀ ਛੇਤੀ ਨਹੀਂ ਹੁੰਦਾ ਪੀਆਰ।
ਹਾਂ,
ਤੈਨੂੰ ਕਿਸੇ ਨੇ ਕਿਹਨੇ ਕਿਹਾ ਬੋਲਣ ਵਿੱਚ?
ਕਿਉਂ ਮਾਰਦੀ? ਹਾਂ, ਨਾ ਮਾਰ ਨਾ ਮਾਰ।
ਹੋਰ ਕੀ ਹੈਗਾ?
ਸੱਚੀ ਗੱਲ ਕਹਿ ਦੇ ਨਾਲ ਵਾਲਾ ਤਾਂ ਮਾਰਦੇ ਨੇ।
ਜੱਬਲ ਪੁੱਤ ਨਾ ਜੰਮੀ ਧੀ ਅੰਨੀ ਚੰਗੀ।
ਨਹੀਂ ਨਹੀਂ, ਕੋਈ ਨਾ, ਕੰਮ ਕਰਿੰਦਾ ਬਹੁਤ ਹੈਗਾ, ਕੋਈ ਨਾ।
ਕਰਿੰਦਾ ਬਹੁਤ।
ਹਾਂ, ਹੋਰ ਫਿਰ?
ਹੋਰ ਵਧੀਆ, ਇਹਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਲਾਲਾ ਜੀ।
ਕੋਈ ਨਾ ਕੋਈ ਨਾ, ਸੌਦਾ ਫਿਰ ਸਾਰਾ ਪਿਆਗਾ।
ਸੌਦਾ ਦਾ ਸਾਰਾ ਕੁਝ ਪਿਆ। ਗੱਲ ਸੁਣ ਮੇਰੀ, ਗੋਲੇ ਦੇ ਦੋ ਪੰਜਾਂ ਦੀ ਕਿ ਦੱਸ ਦੇ,
ਹੁਣ ਕੀ, ਹੁਣ ਦੱਸ ਗੋਲੇ ਦੇਵਾਂ ਫਿਰ?
ਨਹੀਂ ਅੜੀਏ, ਮੈਂ ਨਹੀਂ ਖਾਣੇ, ਮੈਨੂੰ ਬਸ ਭੁਜੀਏ ਦਾ ਪੈਕਟ ਦੇ ਦਿਓ ਇੱਕ।
ਭੁਜੀਏ ਦਾ ਪੈਕਟ ਦੇ ਦੋ।
ਭੁਜੀਏ ਦਾ ਪੈਕਟ ਦੇਵਾਂ,
ਹਾਂ।
ਮੈਨੂੰ ਤਾਂ ਲਾਲਾ ਲਾਲਾ ਲੱਗ ਗਿਆ ਉਹ।
ਗਿਰੀਆਂ ਦੇ ਦੇਣਾ ਫਿਰ।
ਹਾਂ, ਗਿਰੀਆਂ ਦੇ ਦਿਓ।
ਖਰਚਾ ਭੁਜੀਆ ਪਿਆ ਹੂ ਲੱਗ ਕਿਉਂ ਗਿਆ? ਤਾਂ ਤਾਂ ਦੇਖਦਾ ਨਹੀਂ ਹੁੰਦਾ।
ਲੱਗ ਗਿਆ।
ਆਹ ਪਿਆਗਾ ਬਰੀਕ ਭੁਜੀਆ ਵੇਸਣ ਵਾਲਾ, ਬੀਕਾਨੇਰੀ ਲੈ।
ਮੈਨੂੰ ਲੱਗਿਆ ਸੋਨੂੰ ਮੋਨੀ ਮੰਗਦੇ ਆ।
ਨਾ ਨਾ, ਕਿਲੋ ਦੀ ਪੈਕਿੰਗ ਵਾਲੇ
ਹੂੰ।
ਰੇਤਾ ਪਾਇਆ ਪਿਆ ਗਾ।
ਖਾ ਕੇ ਦੇਖੀ ਤੂੰ ਭੁਜੀਆ, ਯਾਦ ਕਰੇਂਗੀ।
ਦੇਖਾਂ।
ਸਾਫ਼ ਤਾਂ ਕਰ ਦਿਆ ਕਰੋ।
ਨਾ ਨਾ, ਕੋਈ ਨਾ, ਇਹ ਵਿੱਚੋਂ ਤਾਂ ਪੂਰਾ ਹੋਇਆ।
ਹਾਂ, ਬਾਲਾ ਵਧੀਆ ਨੀ।
ਇਹਦੇ ਵਿੱਚ ਨਾ ਪਕੌੜੇ ਜਿਹੇ ਹੁੰਦੇ ਨੇ ਵਿੱਚ ਮੋਟੇ ਮੋਟੇ ਪਾਏ, ਉਹ ਬਾਹਲੇ ਸਵਾਦ ਹੁੰਦੇ
ਅੱਛਾ,
ਨਹੀਂ, ਠੀਕ ਹੈ, ਹਾਂ,
ਨੇ।
ਚੱਲ ਵਧੀਆ ਫਿਰ।
ਟੇਸਟੀ ਹੈ।
ਹਾਂ, ਸਕੁੰਤਲਾ ਦਾ ਪਹਿਲੀ ਕੱਢ ਕੇ ਖਾ ਲੈਂਦੀ ਹੈਗੀ, ਮੇਰੇ ਘਰ ਵਾਲੀ ਆ।
ਉਹ ਕੌਣ ਹੈ? ਅੱਛਾ, ਸਕੁੰਤਲਾ ਦੀਦੀ ਕਰੀ ਨੇਗੇ।
ਹਾਂ ਹਾਂ, ਦੀਦੀ ਦਾ ਹੁਣ ਥੋੜਾ ਜਿਹਾ ਨਾ ਆਹ ਪਸਮਾਂ ਦਾ ਜ਼ੋਰ ਆ, ਹੁਣ ਸਵਾਟਰ ਬੁਣਦੀ ਹੁੰਦੀ ਹੈ।
ਅੱਛਾ, ਚਲੋ ਕੋਈ ਨੀ, ਵਿਹਲੇ ਟਾਈਮ 'ਚ ਮਾਰਾਂਗੇ ਉਹਦੇ ਕੋਲ ਵੀ ਗੇੜਾ।
ਹਾਂ, ਪਸਮ ਲੈਤੀ ਪਈ ਆ ਉਹਨਾਂ ਨੇ, ਪਸਮ ਬਾਲੀ ਬੁੜੀਆਂ ਮੰਗਦੀ ਹੁੰਦੀਆਂ।
ਤੇ ਮੇਰੀ ਭੈਣ ਦਾ ਬਲੌਜ਼ ਉਹ ਕਰ ਦੂਗੀ?
ਕਿਹੜਾ?
ਅਸੀਂ ਗੋਲੇ ਲਿਆ ਕੇ ਦੇ ਦਾਂਗੇ ਜੇ ਬਲੌਜ਼ ਉਹ ਕਰ ਦੂਗੀ।
ਨਾ ਇਹ ਗੱਲ ਝੂਠ, ਗੋਲੇ ਕਿਉਂ ਲੈ ਕੇ ਦਊਂਗੀ? ਜਿਹੜਾ ਮੈਂ ਦੋ ਵਾਰੇ ਭਰ ਕੇ ਨਾ, ਉਹ ਕਿਵੇਂ ਵਿਕਣਗੇ?
ਤੇ ਤੁਹਾਡੇ ਕੋਲ ਲਿਆਂਦੇ ਆ ਤੁਸੀਂ ਬੋਰੇ?
ਹਾਂ, ਲੈਤੀ ਪਈ ਆ ਪਸਮ।
ਫਿਰ ਅਸੀਂ ਵਿਹਲੇ ਟਾਈਮ 'ਚ ਆਵਾਂਗੀਆਂ, ਨਾਲ ਤਾਂ ਅਸੀਂ ਗੋਲੇ ਦੇ ਅਸੀਂ ਪੱਛਮ ਦੇਖ ਜਾਂਗੀਆਂ, ਇਹਨੂੰ ਨੇ ਇੱਕ ਉਹ ਬਣਾ ਕੇ ਦੇ ਦੂਗੀ ਬਲੌਜ਼।
ਹਾਂ ਹਾਂ, ਉਹ ਤਾਂ ਆ ਜੀ, ਤੂੰ ਮੇਰਾ ਪਹਿਲਾਂ ਆਹ ਕੰਮ ਕਰਾ ਦੇ, ਤੈਨੂੰ ਮੈਂ ਦੱਸਾਂ ਗੱਲ।
ਕਿਹੜਾ? ਪੈਸੇ ਨੂੰ?
ਹਾਂ,
ਪੈਸਿਆਂ ਦੀ ਟੈਨਸ਼ਨ ਨਾ ਲਓ ਲਾਲਾ ਜੀ, ਪਿੰਡ ਛੱਡ ਕੇ ਨਹੀਂ ਜਾਣ ਲੱਗੇ।
ਬਸ ਠੀਕ ਆ।
ਹਾਂ,
ਹਾਂ
ਆ ਜਾਓ, ਚਲੋ।
ਚੱਲ ਠੀਕ ਹੈ ਲਾਲਾ ਜੀ, ਘਰੇ ਆਉਂਦੇ ਜਾਂਦੇ ਰਿਹਾ ਕਰੋ।
ਹਾਂ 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 ਹਾਂ, ਚੰਗਾ ਜੀ।
ਹਾਂ ਠੀਕ ਹੈ।
ਹੈ ਗੇੜਾ ਮਾਰ ਉਰੀ ਰਹੋਗੇ ਤਾਂ ਤੁਸੀਂ?
ਹਾਂ, ਹੋ ਰਹੀ ਹੈ ਮੈਂ 2-3 ਮਹੀਨੇ।
ਕਿੰਨਾ ਕੁ ਚਿਰ?
2-3 ਮਹੀਨੇ।
2-3 ਮਹੀਨੇ ਉਰੀ ਹੋ।
ਹਾਂਜੀ।
ਨਾ ਲੋਟ ਆ ਉਰੇ, ਨਾਲੇ ਪਿੰਡ ਵਧੀਆ ਗਾ, ਰੌਣਕੀ ਪਿੰਡ ਹੈਗਾ ਇਹਦਾ ਪੂਰਾ,
ਨਹੀਂ
ਹਾਂਜੀ।
ਹਨਾ।
ਕੀ ਲਾਲਾ ਜੀ ਕਹਿੰਦੇ ਹੁੰਦੇ, ਜੇ ਆਪਦਾ ਪਰਲਾ ਚੱਕਾਂਗੇ ਨਾ ਆਪਦਾ ਢਿੱਡ ਨੰਗਾ ਹੁੰਦਾ।
ਹਾਂ,
ਤੜਕੇ ਦਾ ਸਾਡੇ ਘਰੇ ਜਲੂਸ ਕੱਢਤਾ ਸੀ ਸਾਡੇ ਨਾਲ ਤਾਂ ਲੜ ਕੇ ਮੈਨੂੰ ਮਾਰਨ ਤਾਂ।
ਸੋਡੇ ਤਾਂ ਮੈਂ ਤੈਨੂੰ ਇੱਕ ਗੱਲ ਦੱਸਾਂ, ਸੋਡੇ ਜਿੰਨਾ ਚਿਰ ਕੋਈ ਮਰਦਾ ਨਹੀਂ, ਓਨਾ ਚਿਰ ਤੁਹਾਡੇ ਘਰੋਂ ਕਲੇਸ਼ ਨਹੀਂ ਜਾਂਦਾ।
ਹਾਂ ਹਾਂ, ਕਿੱਥੇ, ਮੈਂ ਤਾਂ ਮਾਰ ਦੇਣੀ ਸੀ, ਦੋਨੇ ਪੈ ਗਈਆਂ, ਮੈਂ ਤਾਂ ਟੁੱਟ ਕੇ, ਮੈਂ ਤਾਂ ਹਲੇ ਕੁੰਡਾ ਲਾ ਲਿਆ, ਐਨੀ ਮੇਰੀ ਜਾਨ ਬਚ ਗਈ। ਫਿਰ ਮੈਂ ਤਾਂ ਇਹਨੂੰ ਹਾਰ ਕੇ ਫੋਨ ਲਾਇਆ, ਇਹ ਤਾਂ ਉਹਨੇ ਪੈਰੀ ਆ ਗਈ, ਫਿਰ ਇਹਨੇ ਦਿੱਤੀ ਤਨੇ ਸੜੀ ਆ ਕੇ, ਮੈਂ ਤਾਂ ਗੋਡਿਆਂ ਥੱਲੇ ਲੈ ਲਿਆ ਸੀ ਇਹਨਾਂ ਨੇ।
ਅੱਛਾ, ਫੇਰ
ਉਹ ਤਾਂ ਅੰਮ੍ਰਿਤ ਹੈ ਨਹੀਂ, ਜਦੋਂ ਤਾਂ ਉਹ ਹੁੰਦਾ ਘਰੇ ਪਤੰਦਰ, ਉਹ ਤਾਂ ਜਮਾਂ ਨਹੀਂ ਬੋਲਦੀਆਂ, ਜਦੋਂ ਉਹ ਖੇਤ ਖੂਤ ਵਗ ਜੇ ਮਗਰੋਂ ਮੈਨੂੰ ਢਾਉਣ ਆਉਂਦੀਆਂ ਦੋਨੇ।
ਇਹ ਪਤਾ ਕੀ ਗੱਲ ਆ ਗਈ, ਜਦੋਂ ਘਰ 'ਚ ਘਾਟਾ ਪੈ ਜੇ ਨਾ, ਹੁਣ ਨੰਗ ਮਲੰਗ ਹੋਏ ਪਏ ਹੋ ਤੁਸੀਂ, ਕਲੇਸ਼ ਤਾਂ ਹੀ ਪਊਗਾ।
ਹਾਂ ਹਾਂ,
ਖਰਚੇ ਘਟਾਓ ਉਹਨਾਂ ਨੂੰ ਕੋਈ ਬੰਦੇ ਵਾਲੇ।
ਹੈ ਤਾਂ ਸਭ
ਸਹੁਰਾ ਤੇਰਾ ਦੂਜੇ ਥਾਵੇਂ ਹੱਥ ਮਾਰਦਾ ਫਿਰਦਾ ਰਹਿੰਦਾ, ਮੂੰਹ ਮਾਰਦਾ ਰਹਿੰਦਾ ਹੋਰਾਂ ਦੀਆਂ ਖੁਰਲੀਆਂ 'ਚ। ਤੈਨੂੰ ਮੈਂ ਸੱਚੀ ਗੱਲ ਦੱਸਾਂ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ ਦੀ ਸਹੁਰੀ ਗਾਹਾਂ ਗੱਲ ਨਾ ਕਰਦੀ ਹੈ।
ਤਾਂ ਹੈਗਾ
ਮੇਰੀ ਸਾਲੀ ਵਿਆਹੀ ਹੈ ਤੇਰੇ ਪਿੰਡ, ਤਾਂ ਤੇਰੇ ਕੋਲੇ ਮੈਂ ਗੱਲ ਕਰ ਲਈ, ਠੀਕ ਹੈ?
ਫੇਰ।
ਹਾਂ, ਉਹਨੂੰ ਰੋਕੋ ਤੁਸੀਂ, ਉਹਦੇ ਸਿੱਕਣੀ ਚਾੜ ਦੇਣਾ।
ਇਹ ਜਾ
ਇਹੋ ਜਿਹਾ ਇਹ ਤੈਨੂੰ ਹਿੰਮਤ ਕਰਨੀ ਪਊ। ਅੱਜ ਨਵਾਂ ਯੁੱਗ ਦੀਆਂ ਕੁੜੀਆਂ ਤੁਸੀਂ। ਹੈਂ
ਐ ਲਾਲਾ ਜੀ, ਗੱਲ ਸੁਣੋ, ਹੁਣ ਆਪਾਂ ਅਗਲੇ ਦੇ ਮਨ ਨੂੰ ਕਿਸੇ ਨੂੰ ਰੋਕ ਨਹੀਂ ਸਕਦੇ।
ਹੈਂ,
ਜੋ ਬੰਦਾ ਕਹੇ ਜਾਂ ਹੁੰਦਾ ਉਹੋ ਹੀ ਰਹਿੰਦਾ।
ਤੁਹਾਡਾ ਘਰ ਪੱਟਿਆ ਜਾਊਗਾ,
ਕਹਿੰਦੇ ਹੁੰਦੇ ਸੁੱਬੀ ਮੱਚ ਜਾਂਦੀ ਹੈ, ਵੱਟ ਨਹੀਂ ਜਾਂਦਾ।
ਬਾਹਣ ਰੁਲ ਜੂਗਾ ਬਾਹਣ।
ਰੁਲਦਾ ਰੁਲ ਜਾਣ ਦੇ, ਹੋਰ ਕੀ ਹੈ ਫਿਰ।
ਚੱਲ ਚੰਗਾ ਫਿਰ। ਹੈਂ,
ਉਹਦੀ ਆਪਦੀ ਬਹੂ ਨੂੰ ਚਾਹੀਦਾ, ਉਹ ਤਾਂ ਹਟਾਉਂਦੀ ਨਹੀਂ।
ਨੀ ਚੱਲ।
ਹਾਂ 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 ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹਾਂ ਚੱਲ ਠੀਕ ਹੈ ਲਾਲਾ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਹਾਂ ਸਤਿ ਸ੍ਰੀ ਅਕਾਲ।
ਹਾਂ, ਬਾਈ ਕਰ।
ਡਰ ਜਾ,
ਸੋਹਣੀ ਹੈਗੀ ਉਹ। ਮੈਂ ਵੀ ਆਖਿਆ ਭੂਜੀਆ ਕਿਵੇਂ ਲੈ ਕੇ ਗਿਆ ਹੈਗਾ। ਕੀ ਹੈ ਬਾਲਾ ਭੈੜਾ ਟੀਚਰ। ਅੱਛਾ ਹੋਰ ਦੇਖ ਤੂੰ, ਇਹਦਾ ਤੋੜ ਦੂਗਾ ਕੁਛ ਨਾ ਕੁਛ।
ਆ ਜਾ ਛੇਤੀ ਛੇਤੀ ਆ ਜਾ, ਭੱਜਿਆ ਭੈਣੇ।
ਇਹ ਮੇਰੀ ਗੱਲ ਸੁਣ, ਨਹੀਂ ਤੇ ਲਾਲਾ ਜਿਹਾ ਵੀ ਠਰਕੇ ਲੱਗਿਆ ਮੈਨੂੰ ਅੜੀਏ।
ਹਾਂ ਕਿਵੇਂ? ਨਾ ਨਾ, ਉਹਦਾ ਤਾਂ ਸੁਭਾਅ ਹੀ ਇਹ ਜਿਹਾ। ਇਹ ਤਾਂ ਵਿਚਾਰਾ ਐਵੇਂ ਤੈਨੂੰ ਕਹਿਦਾ ਨਾ, ਮੈਨੂੰ ਐਡੀ ਮਜਬੂਰੀ ਸੀ, ਸਾਡੇ ਘਰੇ ਨਾ ਤਾਂ ਪੈਸੇ ਸੀ ਤੇ ਵਿਚਾਰੇ ਨੇ ਆਪ ਧਾਰ ਦਿੱਤੀ ਮੈਨੂੰ, ਤੇ ਸਾਡੀ ਬੁੜੀ ਨੂੰ ਤਾਂ ਮੋੜਤਾ।
ਹੂੰ ਹੂੰ ਅੱਛਾ।
ਸਾਡੀ ਬੁੜੀ ਦੀ ਇੰਨੀ ਕੁ ਇੱਜ਼ਤ ਹੈ, ਕੱਲੀ ਬਸ ਕੱਲੀ ਬੋਲਣ ਜਾਣਦੀ ਆ ਉਹ, ਹੋਰ ਉਹਦੇ ਪੱਲੇ ਥੱਲੇ ਕੁਛ ਨਹੀਂ।
ਹੂੰ ਨਹੀਂ ਮੈਨੂੰ ਤਾਂ ਲੱਗਿਆ ਭੈਣ ਟੇਢਾ ਟੇਢਾ ਝਾਕਦਾ ਸੀ ਮੇਰੇ ਕੋਲ।
ਛੇਤੀ ਛੇਤੀ ਆ ਜਾ ਭੈਣ, ਤੇਰਾ ਜੀਜਾ ਰੇਲ ਬਣਾ ਦੂ ਮੇਰੀ ਤਾਂ।
ਨਹੀਂ ਅੱਜ ਨਾ ਟੈਨਸ਼ਨ ਲੈ ਤੂੰ।
ਕੌਣ
ਲੈ ਅੱਜ ਮੇਰਾ ਜੀਜਾ ਮੇਰੇ ਹੁੰਦੇ ਤੈਨੂੰ ਕੀ ਕਹਿ ਜੂ?
ਤੇਰੇ ਹੁੰਦੀ ਬਣਾ ਦੂ ਰੇਲ, ਐ ਨੀ ਪਤਾ ਸੁਧਾ ਤੇਰੀ ਵੀ ਬਣ ਜੇ।
ਨਹੀਂ ਬਣਦੀ।
ਤਸੱਲੀ ਨਹੀਂ ਭੈਣੇ, ਆ ਜਾ।
ਮਾਸੀ ਕਰੀਆਂ।
ਆ ਜਾ ਪੁੱਤ, ਕਿਹੜਾ ਗਾ ਅੰਦਰ ਹੀ ਲੰਘਿਆ।
ਆ ਗਿਆ ਆ ਗਿਆ।
ਕਿਹੜਾ ਪੁੱਤ?
ਮੈਂ ਤਾਂ ਉਹ ਮਾਸੀ ਦੇ।
ਲਾਬਾ?
ਹਾਂ।
ਆ ਜਾ ਆ ਜਾ ਪੁੱਤ, ਆ ਜਾ।
ਹੋਰ ਮਾਸੀ ਠੀਕ ਆ?
ਹਾਂ ਠੀਕ ਆ ਪੁੱਤ, ਕਾਹਦੇ ਠੀਕ ਆ?
ਤੇਰੇ ਗੋਡੇ ਗੋਡੇ ਕਿਵੇਂ ਨੇ?
ਪੁੱਛ ਨਾ ਪੁੱਤ, ਸਾਰਾ ਦਿਨ ਦੁਖਦੇ ਰਹਿੰਦੇ ਗੋਡੇ ਤਾਂ ਮੇਰੇ।
ਮਾਸੀ ਮੈਂ ਤੈਨੂੰ ਇੱਕ ਗੱਲ ਦੱਸਦਾ ਸੀ, ਆਪਣੀ ਬਹੂ ਨੇ ਵੀ ਛੋਟੀ, ਉਹ ਲਾਲੇ ਦੀ ਦੁਕਾਨ ਤੇ ਬੜੀ ਫਿਰਦੀ ਰਹਿੰਦੀ ਆ।
ਦੱਸ ਪੁੱਤ। ਅੱਛਾ, ਲਾਲੇ ਕੀ ਦੁਕਾਨ ਤੇ?
ਹੋਰ ਉਹ ਤੂੰ ਹੁਣ ਸਿਆਣੀ ਆ,
ਉਹ ਕਿਵੇਂ ਪੁੱਤ? ਗੱਲ ਤਾਂ ਸਹੀ ਆ ਪੁੱਤ।
ਅੱਜ ਕੱਲ੍ਹ ਪਤਾ ਨਹੀਂ ਨਾ ਨਵੀਆਂ ਬਹੂਆਂ ਦਾ ਕਿਹੜੇ ਵੇਲੇ ਕਾਢ ਕਰ ਦੇਣ।
ਹਾਂ ਵੇਲਾ ਮਾੜਾ, ਗੱਲ ਸਹੀ ਆ।
ਟਾਈਮ ਮਾੜਾ ਮਾਸੀ।
ਤਾਂਹੀਓ ਮੈਂ ਸੋਚਦੀ ਆ ਮੈਨੂੰ ਤਾਂ ਲੈ ਜਾਣਾ ਲਾਲਾ ਜਵਾਬ ਦੇ ਦਿੰਦਾ, ਇਹ ਕਿਵੇਂ ਲਿਫਾਫਿਆਂ ਤੇ ਲਿਫਾਫੇ ਚੱਕੀ ਆਉਂਦੀ ਹੈ ਘਰੇ ਸਮਾਨ ਦੀ।
ਹੋਰ ਉਹੀ ਤਾਂ ਗੱਲ ਆ।
ਚੱਲ ਜਿਉਂਦਾ ਰਹਿ ਪੁੱਤ, ਤੂੰ ਮੈਨੂੰ ਇੰਨੀ ਗੱਲ ਦੱਸ ਗਿਆ, ਸ਼ੱਕ ਤਾਂ ਮੈਨੂੰ ਤੇ ਪਹਿਲਾਂ ਹੀ ਸੀ ਲੋਂਬੜੀ ਜੀ ਤੇ।
ਨਿਗਾਹ ਰੱਖੀ ਮਾਸੀ ਹੁਣ ਉਹ 'ਚ ਮਾੜੀ।
ਪੁੱਤ ਪੂਰਾ ਨਿਗਾਹ ਰੱਖੂਗੀ। ਤੂੰ ਖਾਸੇ ਦਿਨਾਂ ਤੋਂ ਗੇੜਾ ਮਾਰਿਆ, ਕਿੱਧਰ ਰਹਿਣ ਲੱਗ ਗਿਆ?
ਮੈਂ ਮਾਸੀ ਬਿਮਾਰ ਹੋ ਗਿਆ ਜੀ, ਬੁਖਾਰ ਜਿਹਾ ਹੋ ਗਿਆ ਸੀ ਮੈਨੂੰ ਕਈ ਦਿਨ।
ਪੁੱਤ ਟੀਕਾ ਟੱਲਾ ਟਾਈਮ ਨਾਲ ਲਵਾ ਲਿਆ ਕਰ, ਸੈੱਲ ਵੀ ਘੱਟ ਜਾਂਦੇ ਆ ਕਹਿੰਦੇ ਇਹ ਚ।
ਹੋਰ ਹੋਰ
ਖੋਪਾ ਖੂਪੇ ਵਾਲਾ ਪਾਣੀ ਪੀ ਲਿਆ ਕਰ ਪੁੱਤ, ਮਾਰ ਲਿਆ ਕਰ ਗੇੜਾ।
ਪੀ ਲਾਂਗੇ ਮਾਸੀ, ਪੀ ਲਾਂਗੇ। ਚੰਗਾ ਮਾਸੀ।
ਹੁਣ ਤਾਂ ਆਹੀ ਮੇਲੇ ਗੇਲੇ ਰਹਿ ਗਏ, ਪਤਾ ਨਹੀਂ 5 ਸਾਲ ਆ, ਪਤਾ ਨਹੀਂ 4 ਸਾਲ ਆ।
ਹਾਂ, ਜਿਉਂਦਿਆਂ ਦੇ ਹੀ ਮੇਲੇ ਨੇ ਮਾਸੀ ਹੁਣ ਤਾਂ।
ਹਾਂ ਰੋਟੀ ਖਾਏਗਾ ਪੁੱਤ?
ਨਾ ਨਾ ਮਾਸੀ, ਖਾ ਕੇ ਆਇਆ ਸਾਰਾ ਕੁਛ ਮੈਂ।
ਚਾਹ ਪੀ ਕੇ ਵਗ ਜੀ ਫਿਰ।
ਬਸ ਬਸ ਮਾਸੀ।
ਤੂੰ ਵੀ ਧਿਆਨ ਰੱਖਿਆ ਕਰ ਕਿੱਧਰ ਜਾਂਦੀ ਹੈ ਬੈਤਲ।
ਚੱਲ ਨਿਗਾਹ ਰੱਖੂ ਮਾਸੀ ਹੁਣ ਮੈਂ।
ਹਾਂ ਤੇਰੀ ਭਰਜਾਈ ਆ, ਮਾੜਾ ਮੋਟਾ ਤੂੰ ਵੀ ਮਾਰ ਦਿਆ ਕਰ ਰੋਵਾ ਕਦੇ।
ਠੀਕ ਆ ਠੀਕ। ਮੇਰੇ ਤੇ ਨਾ ਮਾਸੀ ਮਗਰ ਪੈਂਦੀ ਆ ਉਹ।
ਐਂ ਤਾਂ ਸੂਈ ਕੁੱਤੀ ਵਰਗੀ ਆ, ਮਗਰ ਤਾਂ ਮੇਰੇ ਵੀ ਪੈ ਜਾਂਦੀ ਆ ਉਹ।
ਹੋਰ ਕੱਲ ਮੈਂ ਹੁਣ ਰੰਗਾਨੀ ਰੱਖੂ ਉਹਦੇ ਤੇ।
ਹਾਂ ਲਾਲੇ ਕੋਲੇ ਕਦੋਂ ਦੇਖੀ ਸੀ ਤੂੰ ਇਹ?
ਕੱਲ ਪਰਸੋਂ ਦੇਖੀ ਸੀ ਮੈਂ।
ਅੰਦਰ ਬੈਠੀ ਸੀ ਕਿ ਕਿਵੇਂ ਕੁਛ ਸੀ?
ਸਮਾਨ ਲਈ ਮੈਂ ਤਾਂ ਲੰਘਿਆ ਹੁੰਦਾ ਸੀ, ਗਾਹਾਂ ਲੰਘ ਗਿਆ।
ਅੱਛਾ ਸਮਾਨ ਲਈ ਜਾਂਦੀ ਸੀ।
ਹਾਂ।
ਮੈਂ ਜਾਊਂਗੀ ਲੈ ਜਾਣੇ ਕੋਲੇ ਵੀ ਕੀ ਚੰਦ ਚਾੜਦਾ ਫਿਰਦਾ, ਵੀ ਗੰਜਿਆ ਜਿਹਾ ਸਾਡਾ ਘਰ ਨਾ ਪੱਟਦੀ ਕਿਤੇ।
ਤੂੰ ਮਾਸੀ ਗੌਰ ਰੱਖੀ ਹੁਣ। ਮਾੜੀ ਮੋਟੀ ਮੈਂ ਵੀ ਰੱਖੂੰ।
ਹਾਂ, ਪੂਰੀ ਰੱਖਿਆ ਕਰ ਪੁੱਤ, ਤੇਰੀ ਤਾਂ ਭਰਜਾਈ ਆ।
ਹਾਂ, ਚੰਗਾ ਫਿਰ ਮੈਂ ਜਾਣਾ ਹੁਣ।
ਹਾਂ ਠੀਕ ਆ ਪੁੱਤ, ਠੀਕ ਆ।
ਚੰਗਾ ਮਾਸੀ।
ਲੈ ਕੀ ਗੱਲ ਕਹਿ ਗਿਆ, ਇਹ ਤਾਂ ਫਿਕਰ ਵਾਲੀ ਗੱਲ ਹੀ ਦੱਸ ਗਿਆ, ਉਹ ਤਾਂ ਬੈਤਲ ਪਹਿਲੇ ਹੀ ਨਹੀਂ ਮਾਨ ਸੀ। ਲੈ ਇਹ ਤਾਂ ਹਜੇ ਮੁੰਡੇ ਨੂੰ ਨਹੀਂ ਪਤਾ ਲੱਗਿਆ ਨਾ ਬੁੜੇ ਜਿਹੇ ਨੂੰ ਵੀ ਇਹ ਜੇ ਚੰਦ ਚਾੜਦੀ ਫਿਰਦੀ ਐ। ਮੈਂ ਹੁਣੇ ਜਾ ਕੇ ਆਉਣੀ ਆ ਲਾਲੇ ਕੋਲੇ। ਚੱਪਲਾਂ ਨੂੰ ਕੀ ਆ, ਤਾਂ ਖੜੀ ਆ ਲਾਲੇ ਦੀ ਦੁਕਾਨ। ਪਤਾ ਨਹੀਂ ਕੀ ਚੰਦ ਚੜਦੇ ਊਂ ਨਾ ਘਰ ਪੱਟ ਦੇਣੇ ਇਹਨਾਂ ਨੂੰ ਤਾਂ ਨਹੀਂ ਪਤਾ ਲੱਗਿਆ ਕਿਤੇ ਹਜੇ, ਇਸੇ ਨੂੰ ਨੀ ਪਤਾ ਲੱਗਿਆ। ਚੱਲ ਗੋਡੇ ਰਹਿ ਜਾਂਦੇ ਆ। ਬੇ ਲਾਲਾ ਐਡੀ ਉੱਚੀ ਕਾਹਤੋਂ ਗਾਲ ਰੱਖੀ ਆ?
ਐਂ ਰਹਿਣਗੇ ਤੇਰੇ ਗੋਡੇ, ਪਾਪਾਂ ਦੀ ਭਰੀ ਪਈਆਂ ਕਿ ਨਾ ਚਿਪਕਾਂ ਗਈਆਂ ਹੈ ਓਏ।
ਚਿੱਪ ਗਈ ਬਾਹਰ ਟਾਈਮ ਦੀਆਂ ਤਾਂ ਹੋ ਗਈਆਂ ਯਾਰ।
ਇੱਕ ਤਾਂ ਲੋਕ ਪੈਸੇ ਨਹੀਂ ਦਿੰਦੇ, ਉੱਤੋਂ ਇਹ ਚਿਪ ਜਾਂਦੀਆਂ ਨੇ। ਲੈ ਦੱਸ ਹੈਂ, ਕਿੱਥੋਂ ਘਾਟੇ ਪੂਰੇ ਕਰੀਏ?
ਹੋਰ ਲੈ ਕੇ ਤਾਂ ਜਾਂਦਾ ਨਹੀਂ ਕੋਈ।
ਹਾਂ, ਲੈ ਕੇ ਤਾਂ ਕੋਈ ਨੀ ਜਾਣਾ ਗੱਲ।
ਬੇ ਲਾਲੇ, ਮੈਂ ਨਹੀਂ ਖਾਂਦੀ ਖੁੰਦੀ ਹੈ ਕਿ ਮੇਰੇ ਤਾਂ ਕੀੜਾ ਲੱਗ ਰਿਹਾ ਦੰਦਾਂ ਨੂੰ।
ਲੈ ਤੂੰ ਵੀ ਝੁਲਸ ਲਾ। ਨਹੀਂ ਖਾਂਦੇ, ਦੰਦਾ ਲੱਗਾ ਪਿਆ, ਕੀੜੇ ਐਂ ਲੱਗੇਗੇ, ਐਂ ਮਰੇਂਗੀ।
ਮੈਂ ਤੇਰਾ ਕੀ ਖਾ ਲਿਆ ਜਾਂ ਕੀ ਨਾਪ ਲਿਆ, ਤੂੰ ਮੈਨੂੰ ਦੇਖ ਕੇ ਗੱਲਾਂ ਜਿਹੀਆਂ ਕਿਵੇਂ ਕੱਢਦਾ ਵਿੱਚ ਦੀ?
ਕਿਆ ਗੱਲਾਂ ਨੱਪਾਂ ਨਾ।
ਕੀ ਕੀਤਾ ਮੈਂ ਤੇਰਾ, ਕੀ ਖਾਧਾਗਾ?
ਬਸ ਤੂੰ ਹੁਣ ਮੈਂ ਇੱਥੋਂ ਮੇਰੇ ਕੋਲ ਬਾਹਲਾ ਬੋਲਿਆ ਨਹੀਂ ਜਾਂਦਾ ਹੈਗਾ, ਮੇਰਾ ਬਲੱਡ ਘਟਿਆ ਪਿਆ। ਤੈਨੂੰ ਮੈਂ ਦੱਸਾਂ ਗੱਲ, ਤੂੰ ਮੈਨੂੰ ਐਂ ਦੱਸ ਵੀ ਕਿਵੇਂ ਆਈ ਹੈਗੀ।
ਥੋੜਾ ਜਿਹਾ ਤਾਂ ਮੈਂ ਸੌਦਾ ਲੈਣਾਗਾ।
ਲੈ ਸੌਦਾ ਲੈਣਾਗਾ। ਨਹੀਂ ਬਸਰਮੀ ਦੀ ਵੀ ਕੋਈ ਹੱਦ ਹੁੰਦੀ ਹੈਗੀ।
ਤੇ
ਅਕੇ ਬਸਰਮਾਂ ਦੀ ਡੁੱਲ ਗਈ ਦਾਲ ਕੇ ਜਾਰ ਤਾਂ ਭੂੰਜੀ ਖਾਂਦੇ ਨੇ। ਕੋਈ ਤੈਨੂੰ ਮਾੜੀ ਮੋਟੀ ਨਹੀਂ ਹੈਗੀ ਸ਼ਰਮ ਸੁਰਮ?
ਸ਼ਰਮ ਕਾਹਦੀ ਜਦੋਂ ਆਪਣੀ ਆੜਤ ਆ, ਇੰਨਾ ਚਿਰ ਹੋ ਗਿਆ ਹੁਣ ਤੇ
ਭੈਣ ਚਲਾਵੇ ਕਰਕੇ ਜੀ ਆੜਤ ਮੇਰੇ ਤਾਂ ਬਖਸ਼ੋ, ਹਾੜੇ ਰੱਬ ਦਾ ਵਾਸਤਾ, ਜਾਨ ਛੱਡ ਦੋ ਮੇਰੀ। ਮੈਂ ਤੇਰੇ ਖੜ ਜਾ ਇੱਕ ਮਿੰਟ ਖੜ, ਤੇਰੇ ਪੈਰੀ ਹੱਥ ਲਾ ਲੈ।
ਬੇ
ਲੈ ਹਾਂ, ਮਾਰ ਜਾ ਪਰਾਂ।
ਪਰਾਂ ਮਰ ਜਾ, ਮੇਰੀ ਗੱਲ ਸੁਣ, ਮੈਨੂੰ ਤਾਂ ਤੂੰ ਐ ਪੈ ਜਾਣਾ ਸੂਈ ਕੁੱਤੀ ਵਾਂਗੂ, ਤੇ ਜਦੋਂ ਮੇਰੀ ਨੂੰਹ ਆਉਂਦੀ ਆ ਉਹਨੂੰ ਉਹਦੀ ਸਮਾਨ ਚਕਾ ਦੇਣਾ।
ਹਾਂ ਹਾਂ, ਨੂੰਹ ਨੂੰ ਤੇਰੀ ਨੂੰ ਇੱਕ ਵਾਰੀ ਚਕਾਤਾ।
ਹਾਂ
ਚੱਲ ਹੁਣ ਉੱਥੇ ਮੇਰੀ ਸਾਲੀ ਵੇਹੀ ਆ ਨਾਲ ਗਮਾਂਡੀ ਨੇ ਭਾਈ, ਵਧੀਆ ਚਿੱਟ ਚਿੱਟ ਕਰੀ ਜਾਂਦਾ ਰਹਿਣਾ ਸਾਰਾ ਦਿਨ ਬੱਕਰੀ ਮੰਗੂ। ਗੱਲ ਕਰ ਜਾ ਫਿਰ ਤੂੰ ਮੂੰਹ ਬੰਦ ਕਰ ਲੈ। ਹੁਣ ਸੌਦਾ ਤਾਂ ਚਕਾਤਾ।
ਅੱਛਾ,
ਮੇਰੀ ਸਾਲੀ ਆ, ਚੱਲ ਗਮਾਂਡ ਆਗਾ ਭਾਈ, ਰੁਤਬਾ ਉਹਨਾਂ ਦਾ ਭਾਈ, ਚੰਗੇ ਘਰੇ ਲਵਾਂਗੀ। ਮੈਂ ਤੈਨੂੰ ਦੱਸਾਂ ਗੱਲ, ਮੈਨੂੰ ਮੋੜ ਦੇ ਨੂੰ ਸ਼ਰਮ ਆਈ। ਤੇਰਾ ਤਾਂ ਹੁਣ ਮੈਨੂੰ ਪਤੀ ਹੈਗਾ ਕਿੱਥੋਂ ਪਿੱਛੋਂ ਆਈਆਂ ਉਜੜੀ ਅਜੜੀ।
ਮੈਨੂੰ ਪਤਾ, ਸਾਰਾ ਪਤਾ ਮੈਨੂੰ, ਲੋਕ ਕੀ ਗੱਲਾਂ ਕਰਦੇ ਤੇਰੇ ਬਾਰੇ, ਸਾਰਾ ਦਿਨ ਇੱਥੇ ਹੀ ਖੜੀ ਰਹਿੰਦੀ ਆ ਉਹ।
ਹਾਂ ਹਾਂ, ਆਹਾ ਕਿਆ ਮੰਨਣਾ ਆ ਲਾ ਦੇ ਹੁਣ ਦੂਸਰਾ ਸੂਈ ਬਾਕੀ ਨਾ ਉਧਰ 15 ਤੇ।
ਹੋਰ।
ਦੂਸ਼ਣ
ਇਹ ਸਾਨੂੰ ਤਰੀਕੇ ਨਾਲ ਸਿੱਖਿਆ।
ਬੇ ਸਾਰਾ ਪਿੰਡ ਗੱਲਾਂ ਕਰਦੇ, ਕਹਿੰਦੇ ਲਾਲੇ ਕੋਲੇ ਖੜੀ ਰਹਿੰਦੀ ਆ, ਕੋਈ ਹੋਰ ਨਾ ਚੰਦ ਚਾੜਦੀ, ਸਾਨੂੰ ਪਿੰਡ 'ਚ ਤੁਰਨ ਜੋਗਰਾ ਛੱਡ ਦੇ ਤੂੰ।
ਸਾਰਾ ਪਿੰਡ ਨਹੀਂ, ਸਾਰਾ ਜ਼ਿਲ੍ਹਾ ਗੱਲਾਂ ਕਰੂਗਾ ਬਰਨਾਲਾ।
ਮੈਨੂੰ ਪਤਾ ਜਦੋਂ ਤੂੰ ਲੈ ਗਿਆ ਭਜਾ ਕੇ ਉਹਨੂੰ।
ਹਾਂ ਲੈ ਗਿਆ, ਲਾ ਦੇ ਦੂਸਰਾ।
ਲਾ ਦੇ ਦੂਸ਼ਣ।
ਤੂੰ ਨਾ ਦੇ, ਰਕਮ ਨਹੀਂ ਦੇਣੀ, ਨਾ ਦੇ।
ਬੇ ਤੂੰ ਪੈਰ ਤੇ ਪਾਣੀ ਪੈ ਜਾਣ ਦੇ, ਪੈਰ ਤੇ ਪਾਣੀ ਪੈ ਜਾਣ ਦੇ।
ਦੇਖ ਲੈ।
ਦੱਸ ਦੇ ਕੋਈ ਹਜੇ ਵੀ ਗੱਲ ਹੈਗੀ ਹੈ ਤਾਂ।
ਆ ਤੇਰੀ ਲੈ ਜੇ ਤੇਰੀ ਸ਼ਰਮ ਤੇਰੀ, ਤੂੰ ਮੇਰੇ ਤੇ ਹੁਣ ਮੇਰੀ ਸਾਰੀ ਉਮਰ ਦੀ ਖੇਤ ਹੁਣ ਐ ਪਾਵੇਂਗੀ ਹੈ ਤੂੰ।
ਲਾਭਾ ਦੱਸ ਕੇ ਆਇਆ ਮੈਨੂੰ ਘਰੇ ਜਾ ਕੇ, ਕਹਿੰਦਾ ਉੱਥੇ ਖੜੀ ਸੀ ਤੁਹਾਡੇ।
ਕੀ ਕਹਿ ਲਾਭਾ ਤੈਨੂੰ? ਉਹ ਸੌ ਲੁੱਚਾ ਲੁੱਚਾਗਾ, ਮਲੰਗ ਬੰਦਾਗਾ, ਦੱਸ ਤੂੰ ਉਹਦੇ ਵਾਂਗਰ ਲੱਗੀ ਹੈ।
ਐਡੀ ਇੱਜ਼ਤ ਵਾਲਾ ਪਿੰਡ 'ਚ ਜਮਾ ਡੱਕਾ ਨਹੀਂ ਤੋੜਦਾ।
ਹਾਂ, ਡੱਕਾ ਨਹੀਂ ਤੋੜਦਾ, ਦੇਖ ਕੇ ਖੋਤੀ ਵਾਂਗੂ ਦੰਦ ਕੱਢਦੀ ਹੈਗੀ।
ਹੈ ਆ ਵੀ ਵਿਹਲਾ ਫਿਰਦਾ ਰਹਿੰਦਾ ਸਾਰੇ ਪਿੰਡ 'ਚ, ਕੋਈ ਜਵਾਬ ਦਿੰਦਾ ਨੂੰ?
ਹਾਂ, ਫਿਰ ਤੂੰ ਉਹਦੇ ਮਗਰ ਲੱਗੀ ਹੈ।
ਹਾਂ,
ਵਿਚਾਰ ਕਰਿਆ ਕਰ, ਤੈਨੂੰ ਮੈਂ ਦੱਸਾਂ ਗੱਲ ਮਾੜੀ ਮੋਟੀ।
ਵਿਚਾਰ ਵਾਲੀ ਕੋਈ ਗੱਲ ਨਹੀਂ, ਦੱਸ ਕੀ ਗੱਲ ਸੀ?
ਲੈ ਦੇਖ ਲੈ, ਲੈ ਮੈਂ ਆਖੀ ਨਾ, ਮੈਂ ਕਦੇ ਝੇਡਾਂ ਕਰਦੀ ਹੈਗੀ।
ਝੇਡਾਂ ਝੂਡਾਂ ਕੋਈ ਨਹੀਂ, ਮੇਰੀ ਹਾਸੀ 'ਚ ਤਾਂ ਉਹ ਵੀ ਨਿਕਲੀ। ਲਾਭੇ ਨੇ ਸੱਚੀ ਗੱਲ ਦੱਸੀ ਹੈ ਵਿਚਾਰੇ ਨੇ।
ਲਾਪੇ ਲੂਪੇ ਮੈਨੂੰ ਕਹਿੰਦਾ ਤੁਰਦੀ ਲੱਗ, ਤੈਨੂੰ ਮੈਂ ਦੱਸਾਂ ਗੱਲ।
ਐ ਕਿ ਮੈਂ ਤੁਰਦੀ ਲੱਗਾ।
ਆਹੋ, ਜਾ ਰਫਟ ਲਿਖਾਇਆ ਥਾਣੇ।
ਥਾਣੇ ਤੋਂ ਤਾਂ ਕੀ ਡਰਦਾ, ਵੱਡੇ ਵੱਡੇ ਡਰਨਗੇ ਥਾਣੇ ਤੋਂ ਤੇਰੇ।
ਥਾਣੇ ਸਾਰਿਆਂ ਨਾਲ ਬਣਦੀ ਹੈਗੀ, ਪਹਿਲੀ ਸਿੱਟਦੀ ਦੇਣਗੇ ਤੇਰੇ ਵਰਗੇ ਨਾਲ, ਬੀਸੀਆਂ ਨਾਲ ਪੈਂਦਾ ਤੈਨੂੰ ਬਾਹ।
ਹੈਂ, ਚੰਗਾ ਮੈਂ ਡਾਊਂਗੀ ਤੜਕੇ ਸੱਦੂ ਸਰਪੰਚ ਕੋਲੇ ਵੀ ਸੱਦ ਤੂੰ।
ਹਾਂ, ਸਾਰੇ ਪਿੰਡ 'ਚ ਸੌਦਾ ਜਾਂਦਾਗਾ, ਮਾੜਾ ਤਾਹਾਂ ਵੀ ਬਣਾ ਕੇ ਰੱਖਣੀ ਪੈਂਦੀ ਹੈਗੀ ਮੁਲਾਜ਼ਮਾਂ ਨਾਲ।
ਹਾਂ ਹਾਂ, ਤੂੰ ਤਾਂ ਐਂ ਤਾਂ ਸਾਰੇ ਨਾਮ ਪੰਚਾਇਤ ਸਾਰੇ ਤੂੰ ਤਾਂ ਬਹੂ ਕੱਢ ਕੇ ਲੈ ਜਾਏਗਾ ਸਾਡੀ।
ਲੈ ਦੇਖ ਲੈ, ਲੈ ਕੀ ਦੂਸਣ ਲਾਉਂਦੀ ਆ, ਹਾਏ ਹਾਏ, ਦੇਖ ਲੈ ਲੈ।
ਇਹਦੇ ਕੋਲ ਤਾਂ ਆਪਦੀ ਹੈਗੀ, ਆਉਣੀ ਸਾਂਭਦੀ,
ਹਾਂ, ਚਿੱਟੀ ਚਿੱਟੀ ਪਈ ਹੈਗੀ।
ਬੇ ਜਾਣ ਕੇ
ਦੂਜਿਆਂ ਦੀ ਕਿੱਥੇ ਸਾਂਭ ਲੂ ਇਹ?
ਹਾਂ, ਐਨਾ ਮੇਰਾ ਇੰਜਨ ਨਹੀਂ ਹੈਗਾ, ਤੇਰੇ ਬੰਦੇ ਦੀ ਇੰਜਨ ਹੈਗਾ, ਉਸ ਨੂੰ ਕੰਟਰੋਲ 'ਚ ਰੱਖਿਆ ਕਰ।
ਬੇ ਸਾਡੀ ਤਾਂ ਭਾਈ ਸਾਂਭ ਲੂਗਾ ਇਹ। ਕੀ ਜਣ ਬੇ ਮੇਰੇ ਬੰਦੇ ਦਾ ਉਹ ਵੀ ਬਾਵਾ ਖੜਿਆ ਰਹਿੰਦਾ ਇੱਥੇ, ਦੱਸ ਉਹਦੇ ਬਾਰੇ ਕੀ ਕੀ ਤੂੰ ਗੁੱਟਰ ਬੁੱਟਰ ਕੀ ਕਰਦੇ ਹੋ ਇੱਥੇ ਸਾਰਾ ਦਿਨ?
ਹਾਂ, ਇੰਜਨ ਨਾਲੇ ਹੋਰ ਗੋਟਰ ਬੋਟਰ ਨਹੀਂ ਹੈਗੀ, ਤੈਨੂੰ ਮੈਂ ਦੱਸਾਂ ਗੱਲ, ਉਹ ਤਾਂ ਬਦਲਿਆ ਫਿਰਦਾ ਉਹ, ਤੈਨੂੰ ਮੈਂ ਦੱਸਾਂ ਗੱਲ, ਨੂੰ ਕੰਟਰੋਲ 'ਚ ਰੱਖਿਆ ਕਰ ਮਾੜਾ ਜਿਹਾ।
ਕੀ ਬਦਲਿਆ ਪਿਆ?
ਵੀਹਾਂ 'ਚ ਤਾਂ ਫਰਫਰ ਕਰਦਾ ਫਿਰਦਾ, ਤੀਵੇਂ ਤੀਵੇਂ ਕਰਦਾ ਰਹਿੰਦਾ ਗਾ ਸਾਰਾ ਦਿਨ।
ਤੀਵੀਆਂ ਤੀਵੀਆਂ ਬੇ ਤੁਸੀਂ ਰਹਿਣ ਦਿਓ, ਉਹ ਤੀਵੀਆਂ ਚੋਂ ਅੱਖ ਨਹੀਂ ਕੱਢਦਾ, ਤੂੰ ਸਾਡੀ ਨੂੰਹ ਚ ਸਾਨੂੰ ਨਾ ਪੱਟੋ।
ਗੱਲ ਸੁਣ ਲਾ, ਬੋਲੀ ਨਾ ਬਣਿਆ ਕਰ, ਕਿਸੇ ਦੇ ਪਿੱਛੇ ਨਾ ਲੱਗਿਆ ਕਰ। ਕਿੰਨਾ ਚਿਰ ਹੋ ਗਿਆ ਵਰਤਦਿਆਂ ਨੂੰ, ਅੱਜ ਤੂੰ ਮੇਰੇ ਤੇ ਕੀ ਦੂਸਣ ਲਾਈ ਜਾਂਦੀ? ਗੱਲ ਸੁਣ ਲੈ ਮੇਰੀ, ਜਦੋਂ ਮੇਰੇ ਤੇ ਜਵਾਨੀ ਹੁੰਦੀ, ਜਦੋਂ ਤੂੰ ਵਿਆਹ ਕੇ ਆਈ ਤੀ, ਹੁੰਦੀ ਸੀ ਸੋਹਣੀ ਸੁਨੱਖੀ ਮੁਟਿਆਰ ਹੈ, ਤੇਰੇ ਤੇ ਮਾਰੀ ਆ ਕਿਤੇ ਟਰਾਈ, ਕਿਤੇ ਅੱਖ ਪੱਟ ਕੇ ਐ ਝਾਕਿਆ ਤੇਰੇ ਕਣੀ ਹੈ?
ਚੰਗਾ ਇਹ ਤੂੰ ਹਾਂ ਹਾਂ, ਉਹ ਤਾਂ ਮੈਂ ਹੀ ਨਹੀਂ ਝਾਕਦੀ, ਤੂੰ ਤਾਂ ਬਥੇਰਾ ਝਾਕਦਾ ਸੀ।
ਜਿਹੜੀ ਚੀਜ਼ ਕਣੀ ਝਾਕਣਾ ਸੀ ਉਹਦੇ ਕਣੀ ਤਾਂ ਮੈਂ ਝਾਕਿਆ ਨਹੀਂ, ਗਾਹਾਂ ਮੈਂ ਜਵਾਕਾਂ ਕਣੀ ਝਾਕੂੰਗਾ ਹੈ।
ਜਵਾਕਾਂ ਨੂੰ ਝਾਕੇਗਾ, ਚੌਰਾ ਹੋ ਰਿਹਾ ਤੂੰ ਵੀ ਇੱਕ ਨੰਬਰ ਦਾ ਚੌਰਾ।
ਨਹੀਂ ਨਹੀਂ, ਐਵੇਂ ਸ਼ੱਕ ਨਾ ਕਰਿਆ ਕਰ, ਬਾਲਾ ਆਪਣਾ ਮਲਾਜ ਹੈਗਾ ਆ। ਤੁਸੀਂ ਹੁਣ ਮਾੜਾ ਜਿਹਾ ਫਰਕ ਪਾਤਾ ਆ ਦੇ।
ਅਸੀਂ ਕੀ ਫਰਕ ਪਤਾ, ਤੂੰ ਪਤਾ ਜੋ ਸਮਾਨ ਲੈਣ ਉਹਨੇ ਧਾਰ ਗਣਾਉਣ ਲੱਗ ਜਾਂਦੇ ਨੇ, ਅਸੀਂ ਪਿੰਡ ਛੱਡਦੇ ਆ।
ਕਬੀਲਦਾਰੀ ਸੈੱਟ ਕਰ ਲੋ ਘਰ ਦੀ, ਵਧੀਆ ਤੁਹਾਡਾ ਪਰਿਵਾਰ ਆ, ਤੈਨੂੰ ਮੈਂ ਦੱਸਾਂ ਗੱਲ, ਵਧੀਆ ਤੇਰੀਆਂ ਨੂੰਹਾਂ ਨੇ, ਆਪਦੀ ਕਬੀਲਦਾਰੀ ਸੈੱਟ ਕਰ ਲਾ।
ਕਬੀਲਦਾਰੀ ਨੂੰ ਸਾਡੀ ਨੂੰ ਕਿਤੇ
ਸੋਨੂੰ ਮੂੰਹ ਲਾਉਣੋਂ ਹਟ ਗਿਆ ਲੋਕ, ਤੈਨੂੰ ਮੈਂ ਦੱਸਾਂ ਗੱਲ।
ਬਥੇਰੇ ਮੂੰਹ ਲਾ ਦੇ। ਬਰਨਾਲੇ ਤੋਂ ਦੱਸ ਕਿੰਨਾ ਸਮਾਨ ਲਿਆ ਕੇ ਦਈਏ ਤੈਨੂੰ?
ਆ ਦੇਖ ਲੈ ਲੈ, ਆ ਨਾਈ ਗੱਲਾਂ ਕਰਦੇ ਨੇਗੇ, ਕੋਈ ਕੋਈ ਗੱਲਾਂ ਕਰਦਾਗਾ, ਸਾਰੇ ਦੁਕਾਨਾਂ ਵਾਲੇ ਗੱਲਾਂ ਕਰੀ ਜਾਂਦੇ ਨੇ, ਆ ਕੇ ਵਾਲ ਕਟਾ ਕੇ ਵਗ ਜਾਂਦੇ ਨੇ, ਕਿ ਪੈਸਾ ਦਿੰਦਾ ਨਹੀਂ ਕੋਈ।
ਬੇਲੇ ਪਿੰਡ ਗੱਲਾਂ ਹੀ ਕਰਨਗੇ, ਬੇਲੇ ਰਹਿੰਦੇ ਸਾਰਾ ਦਿਨ ਦੁਕਾਨਾਂ ਤੇ, ਗੱਲਾਂ ਕਰਨ ਨੂੰ ਵਾਧੂ।
ਹਾਂ ਹਾਂ ਹਾਂ, ਤੂੰ ਵੀ ਸੇਪ ਸੂਪ ਕਰਾ ਲਿਆ ਕਰ, ਤੇਰੇ ਵੀ ਖਾਸੇ ਆਏ ਪਏ ਨੇ,
ਮੇਰੇ ਤੇ ਜਾ ਜਾਂਦੇ ਆ ਵਾਲ।
ਆ ਜਾਂਦੇ ਨੇ ਤਾਂ ਪਤਾ ਨਹੀਂ ਕੀ ਗੱਲ ਆ ਹੁਣ, ਬੁੜੀਆਂ ਦੇ ਤਾਂ ਵਾਲੇ ਆਉਣ ਲੱਗ ਗਏ।
ਹਾਂ ਹਾਂ, ਆ ਮੁੱਛਾਂ ਹੀ ਵੀ ਆ ਜਾਂਦੀਆਂ ਇਸ ਰੁੱਤੇ ਤਾਂ।
ਸੇਫਟੀ ਤੇ ਹੋ ਦਵਾਂ ਤੈਨੂੰ ਬਲੇਟ
ਬੇ ਕੋਲੇ ਮੁੰਡਾ ਖੜਿਆ, ਕੀ ਗੱਲਾਂ
ਤੂੰ ਗੰਦ ਕੱਢੀ ਜਾਂਦਾ ਰਹਿੰਦਾ।
ਜਾਲ ਵਾਲਾ ਯਾਰ।
ਭਰਜਾਈ ਹੈਗੀ ਮੇਰੀ।
ਐ ਚਹੇਡਾ ਦਾ ਨਾ ਕਰ ਮੇਰੇ ਹੁੰਦੇ।
ਗੱਲਾਂ ਗੱਲ ਸੁਣ ਲੈ ਮੇਰੀ, ਗੱਲਾਂ ਹੁੰਦੀਆਂ ਸੀ ਜਦੋਂ ਨਵੀਂ ਨਵੇਲੀ ਵਿਆਹ ਕੇ ਆਈ ਸੀਗੀ ਸਾਰੇ ਕੋਟ ਦੁਨੀਆ ਦੇ ਵਿੱਚ, ਜਦੋਂ ਛੰਡ ਛੰਡੇ ਤਾਂ ਦੱਬ ਲਈ ਕਬੀਲਦਾਰੀ ਨੇ, ਇੱਕ ਲਾਦ ਮਾੜੀ ਨਿਕਲ ਗਈ।
ਆਹੋ, ਮੈਨੂੰ ਸਿਖਾ ਦੇ ਇਹੋ ਜਿਹੀਆਂ ਗੱਲਾਂ।
ਵੀ ਉਹ ਨਾ ਪੱਟਦੀ ਤੂੰ ਮੁੰਡਾ, ਐਂ ਸਾਡੀ ਨੂੰਹ ਕੋਲੇ ਗੱਲਾਂ ਕਰਦਾ ਹੋਵੇਂਗਾ ਤੂੰ।
ਹਾਂ ਹਾਂ, ਚੱਲ ਕੋਈ ਨਾ, ਹੁਣ ਤੂੰ ਮੈਨੂੰ ਐ ਦੱਸ, ਕੰਮ ਦੱਸ ਕਿਵੇਂ ਆਈ ਸੀ?
ਬੈਂਗਣ ਫੜਨ ਆਈ ਸੀ,
ਲੈ ਦੇਖ ਲੈ ਕਿਵੇਂ ਬੋਲੇ ਭਰਜਾਈ ਤੇਰੀ ਆ ਤੇ ਬੰਦੇ ਵਾਲੀ ਗਈ ਨੀ।
ਸਮਾਨਾ ਲੈਣ ਆਈ, ਸੌਦਾ ਹੋਰ ਕੀ ਕਰਨਾ ਸੀ ਤੇਰੇ ਕੋਲੇ? ਹੋਰ ਕੀ ਹੈ ਤੇਰੇ ਕੋਲੇ?
ਅੱਛਾ, ਸੌਦਾ ਤਾਂ ਲੈਣ ਆਈ ਤੀ। ਫਿਰ ਹੁਣ ਤੂੰ ਮੇਰੀ ਗੱਲ, ਸੌਦਾ ਤਾਂ ਚੱਲ ਮੈਂ ਜਵਾਬ ਦਿੰਦਾ ਨਹੀਂ ਹੈਗਾ, ਸੌਦਾ ਤਾਂ ਲੈ ਜੀ।
ਹਾਂ
ਤੇ ਹੁਣ ਫਿਰ ਹੁਣ ਕਰਾ ਦੇ ਇਹਨਾਂ ਤੋਂ ਕੇਰਾਂ ਦੱਬ ਘੁੱਟ ਕੇ ਕਰਾ ਦੇ ਹਿਸਾਬ ਕਿਤਾਬ, ਫਿਰ 6 ਮਹੀਨੇ ਮੈਂ ਤੈਨੂੰ ਟੋਕਦਾ ਨਹੀਂ ਹੈਗਾ।
ਕਰਾਂਗੇ, ਗੱਲ ਕਰੀ ਸੀ ਮੈਂ ਮੁੰਡੇ ਨਾਲ, ਉਹ ਕਹਿੰਦੇ ਕੋਈ ਨਹੀਂ ਹਿਸਾਬ ਕਰਾਂਗੇ ਤੇਰਾ।
ਹੈਂ? ਹਾਂ, ਤੂੰ ਸਿਆਣੀ ਆ, ਇਹ ਤਾਂ ਜਿਹੇ ਜਿਹਾ ਹੈਗਾ ਲੱਲੂ ਲਾਣਾ ਹੈਗਾ।
ਇਹ ਤੂੰ ਲੈ ਲਿਆ ਕਰ,
ਇਹ ਕਿੱਥੇ ਦਿੰਦੇ ਨੇ ਪੈਸੇ?
ਸਾਰਾ ਦਿਨ ਤਾਂ ਤੇਰੇ ਕੋਲੇ ਫਿਰ ਖੁੰਡਾ ਇਹ ਲੈ ਕੇ
ਖੁੰਡਾ ਜਾਂ ਕੀ ਹੈ ਇਹਦੇ ਕੋਲ? ਇਕੱਲਾ ਖੁੰਡਾ ਹੀ ਹੈਗਾ ਜਾਂ ਇੰਜਣ ਕੰਮ ਕਰਦਾ, ਹੋਰ ਕੁਝ ਨਹੀਂ ਕੰਮ ਕਰਦਾ ਹੈਗਾ।
ਬੇ ਇੰਜਣ ਚਾੜੂਗੇ ਮੈਨੂੰ ਲੱਗਦਾ। ਚੱਲ ਤੁਸੀਂ
ਹਾਂ, ਹੋਰ ਦੱਸ।
ਵਧੀਆ ਐਂ ਕਰੀ, ਮੈਨੂੰ ਸਾਰਾ ਸੌਦਾ ਪਾ
ਲੈ ਆ ਰਿਹਾ ਪਿਆ ਵਾ ਤੈਨੂੰ, ਹੌਕੀ ਜੀ ਵਾਲੀ ਚੱਲਦੀ ਇਹ।
ਬੇ ਅੰਦਰੋਂ ਗੁਰਦੇ ਖੁਰ ਜਾਣਗੇ ਇਹਦੇ ਨਾਲ। ਹੁਣ ਇਹ ਹੁੱਕਾ ਪੀਉਂਗੇ ਮੈਂ ਇਸ ਉੱਤੇ।
ਲੋਕ ਦਾਰੂ ਜੀ ਪਾ ਕੇ ਪੀਣ ਲੱਗ ਗਏ, ਪਤਾ ਨਹੀਂ ਕੀ ਹੋ ਗਿਆ, ਕਹਿੰਦੇ ਕਰੰਟ ਵਾਲਾ ਪੜ।
ਲੋਕ ਤਾਂ ਖਾਂਦੇ ਰਹਿੰਦੇ ਅੱਗ ਸਵਾ। ਉਹ ਮੈਂ ਜਵਾਕ ਦੇਖਿਆ ਆਪਣੇ ਪਿੰਡ ਦੇ, ਐਡੜੀਆਂ ਲਾਲ ਜੀਆਂ ਲੁੱਲੀਆਂ ਜੀਆਂ, ਪਤਾ ਨਹੀਂ ਕੀ ਆ, ਹੋਰ ਕੀ ਆ ਉਹ
ਉਹ ਸ਼ਰਮ ਮੰਨਿਆ ਕਰ ਭਰਜਾਈ, ਹੋਰ ਹੀ ਕੁਛ ਕੱਢ ਨਾ।
ਸਟਿੰਗਾ Sting sting.
ਹੈ।
ਲੈ ਦੇਖ ਲੈ, ਆ ਪੀਂਦੇ ਨੇ, ਆ ਸਾਰੀਆਂ ਪੀ ਜਾਂਦਾ ਉਧਰੋਂ ਫਰਿੱਜ ਚੋਂ ਕੱਢ ਕੇ।
ਹਾਂ ਹਾਂ, ਉਹ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਨਾਂ ਨਹੀਂ ਆਉਂਦਾ ਜੈਖਣੀ ਦਾ ਲੁੱਲੀ ਜੀ ਕੀ ਕਹਿੰਦੇ ਨੇ।
ਅੱਗੇ ਗਰਮੀ 'ਚ ਪੀਂਦੇ ਲੋਕ, ਹੁਣ ਸਿਆਲ 'ਚ ਹੀ ਫੈਸ਼ਨ ਬਣਾ ਲਿਆ। ਲੈ ਬੱਤੇ ਪੀ ਜਾਣਗੇ, ਠੰਡੇ ਪੀ ਜਾਣਗੇ, ਤੈਨੂੰ ਹੋਏ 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 ਪਏ ਨੇ।
ਨਸ਼ੇ ਹਾਂ ਸਰ,
ਫਿਰ ਕਹਿੰਦੇ ਸੈੱਲ ਘਟ ਗਏ। ਆ ਹੁਣ ਚੱਲੀ ਨਹੀਂ ਬਿਮਾਰੀ ਸੈੱਲ ਘਟਣ ਦੀ। ਆ ਸੈੱਲ ਹੋਰ ਦੱਸ ਮਾਂ ਜਦੋਂ ਦੇਸੀ ਘਿਓ ਨਹੀਂ ਖਾਂਦੇ, ਕੋਈ ਮਾਖਣੀ ਨਹੀਂ ਖਾਂਦੇ ਹੈਗੇ
ਪਹਿਲਾਂ ਆਪਾਂ ਕਦੇ ਬਿਮਾਰ ਹੋਏ ਸੀ?
ਕਿ ਸੈੱਲ ਦੇ ਨਾ ਨਾਂ ਨਹੀਂ ਜਾਣਦੇ ਆਪਾਂ ਸੈੱਲ ਕੀ ਹੁੰਦੇ ਨੇ। ਲੈ ਹੈਂ, ਚਾਰ ਚੱਪੜ ਮਾਰੇ ਸੈੱਲ ਨਾਲ ਦੀ ਨਾਲ।
ਚੰਗਾ ਮੈਂ ਗਾਹਾਂ ਜਾ ਆਇਆ ਨਾ, ਸਮਾਨ ਮੇਰਾ ਪਾ ਕੇ ਰੱਖ ਦੀ।
ਤੂੰ ਗਾਹਾਂ ਜਾਇਆ, ਸਮਾਨ ਕੋਈ ਗੱਲ ਨਹੀਂ, ਮੈਂ ਤੈਨੂੰ ਦੇ ਦੂੰਗਾ, ਹਿਸਾਬ ਨਾਲ ਦੂੰਗਾ।
ਹਾਂ
ਤੇ ਇੰਨਾ ਕਿ ਮੇਰਾ ਭੈਣ ਬਣ ਕੇ, ਭਰਜਾਈ ਬਣ ਕੇ ਕੰਮ ਕਰਾ ਦੀ, ਹਾਰੇ ਰੱਬ ਦਾ ਵਾਸਤਾ।
ਵੇ ਕੀ ਬੌਂਦਲਿਆ ਫਿਰਦਾ ਤੂੰ। ਚੰਗਾ ਲੇਖਾ ਕੀ ਕੁਛ ਦੇਣਾ ਤੈਨੂੰ, ਲੈਣਾ ਸੀ
ਚੱਲ ਲੈ ਬੋਲ, ਆ ਨੋਟ ਕਰ ਓਏ, ਬੋਲ।
10 ਕਿਲੋ ਖੰਡ,
ਨਾ 10 ਨਹੀਂ, ਖੜ ਜਾ ਕਰ, 10 ਨਹੀਂ ਮਿਲਦੀ, ਇੰਨੀ ਨਹੀਂ ਮਿਲਦੀ,
10 ਕਿਲੋ ਖੰਡ।
ਹੋਰ ਆ?
ਦੋ ਲੈ ਜਾ।
ਚੰਗਾ 5 ਦੇ।
ਚੱਲ ਕਰ ਦੇਣਾ ਚੰਗਾ, ਪਰ 5 ਕਿਲੋ ਖੰਡ। ਹੋਰ ਬੋਲ।
2 ਕਿਲੋ ਚਾਹ ਲਿਖੀ ਚੱਲ ਕੇ ਕਰਨੀਆਂ
2 ਕਿਲੋ ਚਾਹ ਇੰਨੀ ਕੀ ਕਰਨੀ ਹੈਗੀ? ਹੁਣ ਥੋੜਾ ਜਿਹਾ ਰੇਟ ਵਧਿਆ ਹੋਇਆ ਚਾਹ
ਸਿਆ
5 ਕਿਲੋ ਖੰਡ ਚ ਕਿਲੋ ਚਾਹ ਮਿਲਦੀ ਆ।
ਦਾ। ਆ ਵਿੱਚ ਨਾ ਬੋਲ, ਵਿੱਚ ਨਾ ਬੋਲਿਆ ਕਰ।
ਬੇ ਦੇ ਮਾਰ ਬੇ ਦੇ ਬੋਤੇ ਜੇ ਦੇ।
ਚਾਹ ਪੱਤੀ ਹੁਣ ਥੋੜੀ ਜਿਹੀ ਤੇਜ਼ ਹੈਗੀ, ਇੱਕ ਮਹੀਨਾ 1 ਕਿਲੋ ਚੱਲ ਜਾਂਦੀ ਹੈਗੀ। ਤੂੰ ਐਂ ਕਰ, ਕਿਲੋ ਚਾਹ ਲੈ ਜਾ, ਕਿਲੋ ਫਿਰ ਦੇ, ਕਿਲੋ ਚਾਹ ਨੋਟ ਕਰ ਲੈ, ਠੀਕ ਆ?
ਚੱਲ ਪਾ ਦੇ ਕਿਲੋ। ਛੋਲੇ, ਛੋਲੇ 2।
ਚੋਲੇ ਕਿੰਨੇ? ਸਾਗ ਸੁਗ ਧਰ ਲਿਆ ਕਰ ਹੁਣ, ਸੋਲੇ ਕੀ ਕਰਨੇ ਨੇ?
ਬੇ ਛੋਲੇ ਤਾਕੜੇ ਜਾਨ ਬਣ ਜਾਂਦੀ ਹੈ ਸਰੀਰ।
ਜਾਨ ਨਹੀਂ ਤੇਰੇ ਸੁੱਕੀਆਂ ਦਾਲਾਂ ਨੇ ਗੋਡੇ ਖੜਾਏ ਨੇ। ਯੂਰੀਆ ਹੁੰਦਾ, ਯੂਰੀਆ ਉਹਦੇ ਵਿੱਚ ਸਿੱਟੀ ਜਾਣੀ ਨਹੀਂ ਆ। ਮੂੰਗੀ ਸਿੱਟੀ ਤੇ ਮੇਰੇ ਕੋਲ ਲਿਆ ਲਿਆ ਰਹੇ ਰੱਬ ਦਾ ਨਾਮ।
ਐਨੀ ਮੂੰਗੀ।
ਫਿਰ ਹੋਰ ਦੇ ਦੇ ਕੁਛ, ਕੀ ਹੈ ਤੇਰੇ ਕੋਲੇ?
ਚੱਲ ਚੱਲ, ਛੋਲੇ ਤਿੰਨ ਆਈਟਮ ਹੋ ਗਏ, ਹੋਰ ਬੋਲ ਕੀ ਲੈਣਾ?
ਛੋਲੇ ਹੋ ਗਏ, ਮਿਰਚਾਂ, ਨੂਣ, ਮਿਰਚ, ਹਲਦੀ ਤੇ ਗਰਮ ਮਸਾਲਾ, ਕੱਪੜੇ ਧੋਣ ਵਾਲੀ ਸਾਬਣ, ਨਹਾਉਣ ਵਾਲੀ ਸਾਬਣ, ਇਹ ਸਾਰਾ ਸਮਾਨ ਪਾ ਦੇ।
ਥੋੜਾ ਥੋੜਾ ਪਾ ਦੂੰਗਾ ਮੈਂ ਹਿਸਾਬ ਨਾਲ, ਤੇ ਇੰਨਾ ਕੁ ਮੇਰਾ ਹੁਣ ਕੰਮ ਕਰਾ ਦੀ ਹਾੜੇ ਰੱਬ ਦਾ ਵਾਸਤਾ।
ਤੂੰ ਤਾਂ ਮਰਦੇ ਹੀ ਰਿਹਾ ਕਰ, ਤਪਲਿਆ ਜਿਹਾ।
ਚੰਗਾ ਚੰਗਾ, ਦੇਖ ਲੈ ਲੈ, ਹਜੇ ਨਾਲੇ ਪੁੱਠਾ ਬੋਲੂਗੀ ਭਰਜਾਈ, ਤੇਰੀ ਆਦਤ ਗਈ ਨਹੀਂ।
ਦੋ ਬੁਰਸ਼ ਜੇ ਪਾ ਦੀ।
ਕੋਈ ਨਾ, ਬੁਰਸ਼ ਪਾ ਦੂੰਗਾ।
ਹਾਂ।
ਹਾਂ, ਹੋਰ ਤਾਂ ਨਹੀਂ ਲੈ ਕੇ ਆਉਣੀ ਕੋਈ ਪੈਪ ਪੂਪ?
ਕੋਲਗੇਟ
ਹਾਂ, ਕੋਲਗੇਟ ਪਾ ਦੀ।
ਤੇ ਦੰਦਾਂ ਵਾਲਾ ਬੁਰਸ਼।
ਆ ਬਸ ਕਰ, ਸੌਦਾ ਪਹਿਲੀ ਬਥੇਰਾ ਲਿਖਿਆ ਤਾਂ ਇਹਨੇ।
ਕਿਉਂ ਲੜੀ ਜਾਣਾ?
ਫੇਰ ਕੀ ਹੁੰਦਾ, ਲੈ ਜਾਣ ਦੇ,
ਦੰਦਾਂ ਤਾਂ ਹੁਣ ਕਰਨੇ ਆ।
ਚੱਲ ਕੋਈ ਨਾ, ਤੂੰ ਚੰਗਾ।
ਪੈਸੇ ਆਪੀ ਦਵਾ ਦੂ।
ਆਏ ਗੋਡੇ
ਕੋਈ ਨਾ, ਗੋਡੇ ਦਾ ਤੇਰੇ ਖਰ।
ਬਦਲਾਉਣ ਵਾਲੇ ਆ, ਕਰਦਾ ਸੀ ਘਰੇ ਗੱਲ, ਕਹਿੰਦਾ ਪਿੱਤਲ ਦੇ ਪਵਾ ਕੇ ਲਿਆਉਣੇ ਆ, ਕਾਰਡ ਦਾ ਚੱਲ ਜੇ ਸਾਡਾ।
ਹਾਂ, ਕਾਰਡ ਤੁਹਾਡਾ ਨਹੀਂ ਚੱਲਦਾ ਹੈਗਾ।
ਕਿਉਂ, ਸਾਡੇ ਕਾਰਡ ਨੂੰ ਕੀ ਪੋਲੀਆ ਹੋਇਆਗਾ?
ਉਹ ਗਾਹਾਂ ਗਵਰਨਮੈਂਟ ਨਹੀਂ ਪਤਾ ਗੱਲ ਉੱਚ ਬਣਾ ਕਰਦੇ ਹੋਗੇ।
ਹਾਂ
ਹਾਂ, ਸਰਕਾਰਾਂ ਨੂੰ ਸਾਰਾ ਪਤਾ ਹੁੰਦਾ।
ਬੇ ਆ ਕੀ ਆ ਵੇ?
ਤੂੰ ਫਾ ਕਿਉਂ ਝੂਠੇ ਹੱਥ ਲਾਉਣੀ ਆ? ਤੂੰ ਪਾ, ਇਹ ਅਸੀਂ ਦੁਕਾਨ ਤੇ ਕਰਦੇ ਹੁੰਦੇ ਆਂਗੇ।
ਆ ਕੀ ਹੈ?
ਲੈ ਜਾ, ਮੱਕੀ ਦੇ ਖਿੱਲਾਂ ਨੇ, ਲੈ ਲੈ ਲਾ ਲੈ ਲਾ, ਭੂਪ ਲੈ ਜਾ, ਲੈ ਜਾ ਲੈ।
ਮੈਂ ਨਹੀਂ ਖਾਂਦੀ ਮੱਕੀ। ਨਾ ਨਾ, ਮੈਂ ਨਹੀਂ ਖਾਂਦੀ। ਨਾ ਨਾ, ਮੈਂ ਨਹੀਂ ਖਾਂਦੀ ਉਹ।
ਹੋਰ ਕੀ ਲੈਣਾਗਾ?
ਬਸ।
ਲੋਲੀਪੌਪ ਲੈ ਲਾ।
ਬੇ ਲਓ ਪਾ।
ਕਦੇ ਕਦੇ ਝੇੜ ਕਰ ਦਿੰਦਾ ਮੈਂ, ਭਰਜਾਈ ਆ, ਕੁਝ ਨਹੀਂ ਹੁੰਦਾ ਹੈਗਾ। ਆ ਦੇਖ ਲੈ, ਸੌਦਾ ਦੇਣਾ ਪਊ, ਅੜੇ ਹੋਏ ਨੂੰ ਦੇਣਾ ਪਊ ਸੌਦਾ।
ਹੋਰ ਪੈਸੇ ਕਢਾ ਦੂ ਇਹ ਆਪਣੇ।
ਪੈਸੇ ਕੇਰਾ, ਪੈਸੇ ਆ ਜਾਣਗੇ, ਨਾਲ ਦੀ ਨਾਲ ਬੰਦ ਕਰ ਦਾਂਗੇ ਸੌਦਾ।
ਬੰਦ ਕਰ ਦੇ, ਸੀਲ ਲਾ ਦੀ ਪੱਕੀ।
ਆ ਚੰਗਾ ਤਾਂ ਉਹ ਇੱਧਰ ਦੇਖ ਲੈ, ਚੂਹੇ ਕੀ ਫੜਫੜ ਕਰੀ ਜਾਂਦੇ ਪੀਪੀਆਂ 'ਚ।